ਕੰਬਲ ਦੀ ਕੁਆਲਿਟੀ ਬਹੁਤ ਵਧੀਆ ਹੈ ਔਰ ਜੋ ਰੇਟ ਅਸੀਂ ਦਿਆਂਗੇ ਤੁਹਾਨੂੰ ਪੂਰੇ ਪੰਜਾਬ, ਦਿੱਲੀ 'ਚ ਵੀ ਨਹੀਂ ਮਿਲਣਗੇ। ਤਿੰਨ ਸੌ ਰੁਪਏ ਦਾ ਕੰਬਲ ਛੇ ਸੌ ਰੁਪਏ ਦਾ ਜੋੜਾ ਮਿਲੇਗਾ ਤੁਹਾਨੂੰ, ਕਿਸੇ ਕੋਈ ਨਹੀਂ ਦੇਗਾ ਤੁਹਾਨੂੰ। ਇੱਕ ਕੰਬਲ ਦੇ ਚਾਰ ਚਾਰ ਬੰਦੇ ਤੁਸੀਂ ਸੋ ਸਕਦੇ ਹੋ ਔਰ ਠੰਡ ਦਾ ਬਿਲਕੁਲ ਤੁਹਾਨੂੰ ਨੇੜੇ ਨਹੀਂ ਆਏਗੀ।
ਤੁਹਾਡਾ ਤੋਂ ਕੰਬਲ ਮੰਗਾਉਣਾ ਹੋਵੇ ਮੰਗਵਾ ਸਕਦਾ?
ਹਾਂ, ਅਸੀਂ ਘਰ ਵੀ ਕੋਰੀਅਰ ਕਰਵਾ ਦਿਆਂਗੇ ਉਹਨਾਂ ਨੂੰ। ਜਿਹੜਾ ਇਸ ਵੀਡੀਓ ਨੂੰ ਸ਼ੇਅਰ ਕਰੇਗਾ ਪੰਜ ਬੰਦਿਆਂ ਨੂੰ ਪਹਿਲੀ ਵਾਰ, ਉਹਨੂੰ ਇੱਕ ਕੰਬਲ ਫ੍ਰੀ ਦਿਆਂਗੇ ਅਸੀਂ।
ਕਹਿੰਦੇ ਸਾਡੇ ਕੋਲੇ ਸਰਾਣਾ ਅਜਿਹੀ ਕਰਾਮਾਤ ਆ, ਸਰਾਣੇ ਦੇ ਵਿੱਚ ਸਰਵਾਈਕਲ ਦਾ ਦਰਦ ਦੂਰ ਹੋ ਜਾਂਦਾ।
ਤੁਸੀਂ ਸਰਾਣਾ ਲਵੋ ਸਿਰ ਦੇ ਥੱਲੇ, ਬਿਲਕੁਲ ਤੁਹਾਨੂੰ ਪੇਨ ਖਤਮ ਵੀ ਹੋ ਜਾਏਗਾ ਔਰ ਠੀਕ ਰਹੇਗਾ, ਤੁਹਾਨੂੰ ਬਹੁਤ ਆਰਾਮ ਮਿਲੇਗਾ। ਔਰ ਬਾਜ਼ਾਰੋਂ ਤੁਹਾਨੂੰ ਇਹ ਮਿਲੇਗਾ ਤਿੰਨ ਸੌ ਸਾਢੇ ਤਿੰਨ ਸੌ ਰੁਪਏ ਦਾ ਇੱਕ ਪੀਸ, ਮੇਰੇ ਕੋਲ ਮਿਲੇਗਾ ਤੁਹਾਨੂੰ ਸਵਾ ਦੋ ਸੌ ਰੁਪਏ ਦਾ ਇੱਕ ਪੀਸ, ਸਾਢੇ ਚਾਰ ਸੌ ਰੁਪਏ ਦਾ ਜੋੜਾ, ਕਿਸੇ ਕੋਲੋਂ ਨਹੀਂ ਮਿਲੇਗਾ ਇਹ ਵਾਲਾ। ਇਹਦੀ ਫਾਈਬਰ ਵਗੈਰਾ ਬਹੁਤ ਅੱਛੀ ਫਾਈਬਰ ਹੈਗੀ ਹੈ। ਜਿਹੜੇ ਅੱਜ ਕੱਲ੍ਹ ਦੇ ਬੱਚਿਆਂ ਤੋਂ ਵੀ ਸਰਵਾਈਕਲ ਹੈ ਔਰ ਵੱਡਿਆਂ ਨੂੰ ਵੀ ਸਰਵਾਈਕਲ ਹੈ ਜ਼ਿਆਦਾਤਰ, ਲੇਕਿਨ ਇਹ ਸਰਾਣਾ ਲਵੋ ਤੁਹਾਨੂੰ ਬਿਲਕੁਲ ਸਰਵਾਈਕਲ ਨਾਈਨਟੀ ਪਰਸੈਂਟ ਠੀਕ ਹੋਏਗਾ। ਸ਼ਾਦੀ ਵਾਸਤੇ ਤੇ ਹੋਰ ਵੀ ਰੇਟ ਅਸੀਂ ਘਟਾ ਦਿਆਂਗੇ, ਸਿਰਫ ਲੜਕੀ ਵਾਸਤੇ ਕਿ ਜਿਹੜੇ ਮਿਲਣੀ ਵਾਸਤੇ ਦਿੱਤੇ ਜਾਂਦੇ ਨੇ, ਹੋਰ ਵੀ ਜੋ ਗੁੰਜਾਇਸ਼ ਹੋਗੀ ਕਰ ਦਿਆਂਗੇ। ਇਹ ਤਾਂ ਸੇਵਾ ਹੈ।
ਸਰਦੀ ਦਾ ਮੌਸਮ ਚੱਲ ਰਿਹਾ ਏ, ਹੁਣ ਤੁਹਾਨੂੰ ਠੰਡ ਤੋਂ ਬਚਣ ਦੇ ਲਈ ਇੱਕ ਅਜਿਹੀ ਦੁਕਾਨ ਤੇ ਲੈ ਕੇ ਆਇਆ, ਕੰਬਲਾਂ ਦਾ ਭੰਡਾਰ ਹੈ। ਇਹ ਦੁਕਾਨ ਦੇ ਵਿੱਚ ਦਿੱਲੀ ਤੋਂ ਸਪੈਸ਼ਲ ਕੰਬਲ ਮੰਗਾਏ ਗਏ ਨੇ ਇਹਨਾਂ ਦੁਆਰਾ। ਕਹਿੰਦੇ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਛੱਡੋ, ਤੁਸੀਂ ਕਿਤੇ ਵੀ ਚਲੇ ਜਾਵੋ, ਸਾਡੇ ਜਿਹੇ ਰੇਟ ਤੁਹਾਨੂੰ ਕਿਤੋਂ ਨਹੀਂ ਮਿਲਣਗੇ। ਸਭ ਤੋਂ ਸਸਤੀ ਦੁਕਾਨ ਹੈ ਕਹਿੰਦੇ ਇਹ ਸਾਡੀ। ਅਲੱਗ ਕਲਰ ਨੇ ਤਾਂ ਸਾਡੇ ਕੋਲੇ, ਕੰਬਲਾਂ ਦੀ ਕੁਆਲਿਟੀ ਅਜਿਹੀ ਆ, ਠੰਡ ਦੇ ਵਿੱਚ ਤੁਸੀਂ ਸਾਰਾ ਟੱਬਰ ਹੀ ਇਹਦੇ ਵਿੱਚ ਸਿਮਟ ਜਾਵੋਗੇ, ਅਜਿਹੀ ਕੰਬਲਾਂ ਦੀ ਕੁਆਲਿਟੀ ਹੈ। ਗੱਲਬਾਤ ਕਰਦੇ ਹਾਂ ਜਿਹੜੇ ਦੁਕਾਨ ਓਨਰ ਨੇ ਉਹਨਾਂ ਦੇ ਨਾਲ। ਹਾਂਜੀ, ਤੁਸੀਂ ਦਾਅਵਾ ਕਰ ਰਹੇ ਹੋ, ਕਹਿੰਦੇ ਵੀ ਸਾਡੇ ਜਿਹੜੇ ਰੇਟ ਅਸੀਂ ਦੇਵਾਂਗੇ ਤੁਹਾਨੂੰ ਕਿਤੋਂ ਨਹੀਂ ਮਿਲਣੇ। ਅੱਜ ਕੰਬਲ ਸਸਤੇ ਕਰਤੇ, ਕੀ ਕੀ ਰੇਟ ਆ, ਕਿਹੜੀ ਕੰਬਲਾਂ ਦੀ ਕੁਆਲਿਟੀ ਆ, ਸਾਨੂੰ ਜ਼ਰੂਰ ਦੱਸੋ।
ਕੰਬਲ ਦੀ ਕੁਆਲਿਟੀ ਬਹੁਤ ਵਧੀਆ ਹੈ ਔਰ ਜੋ ਰੇਟ ਅਸੀਂ ਦਿਆਂਗੇ ਤੁਹਾਨੂੰ ਪੂਰੇ ਪੰਜਾਬ, ਦਿੱਲੀ 'ਚ ਵੀ ਨਹੀਂ ਮਿਲਣਗੇ। ਦਿੱਲੀ ਤੋਂ ਮਾਲ ਲੈ ਕੇ ਆਇਆ ਮੈਂ ਸਪੈਸ਼ਲ ਪੰਜਾਬ ਦੇ ਵਿੱਚ। ਤਿੰਨ ਸੌ ਰੁਪਏ ਦਾ ਕੰਬਲ ਛੇ ਸੌ ਰੁਪਏ ਦਾ ਜੋੜਾ ਮਿਲੇਗਾ ਤੁਹਾਨੂੰ, ਕਿਸੇ ਕੋਈ ਨਹੀਂ ਦੇਗਾ ਤੁਹਾਨੂੰ। ਔਰ ਇੱਕ ਨੌ ਸੌ ਰੁਪਏ ਦਾ ਜੋੜਾ ਹੈਗਾ, ਉਹ ਵੀ ਤੁਹਾਨੂੰ ਕੋਈ ਕਿਸੇ ਜਗ੍ਹਾ ਤੋਂ ਨਹੀਂ ਮਿਲੇਗਾ। ਦੁਨੀਆ ਤੇਲ ਵਿੱਚ ਅੱਗ ਲਗਾਉਂਦੀ, ਅਸੀਂ ਪਾਣੀ 'ਚ ਅੱਗ ਲਗਾਵਾਂਗੇ। ਇਸ ਵਾਰੀ ਸਰਦੀ ਐਸੀ ਤੁਹਾਡੀ ਨਿਕਲਵਾ ਦਿਆਂਗੇ ਕਿ ਇੱਕ ਕੰਬਲ ਦੇ ਵਿੱਚ ਇੱਕ ਕੰਬਲ ਦੇ ਚਾਰ ਚਾਰ ਬੰਦੇ ਤੁਸੀਂ ਸੋ ਸਕਦੇ ਹੋ ਔਰ ਠੰਡ ਦਾ ਬਿਲਕੁਲ ਤੁਹਾਨੂੰ ਨੇੜੇ ਨਹੀਂ ਆਏਗੀ ਔਰ ਤੁਸੀਂ ਯਾਦ ਰੱਖੋਗੇ ਕਿ ਵਾਕਈ ਕੰਬਲ ਲੈ ਕੇ ਆਏ ਹਾਂ ਅਸੀਂ।
ਅਜਿਹਾ ਕਿਹੜਾ ਖਜ਼ਾਨਾ ਹੱਥ ਲੱਗ ਗਿਆ ਤੁਹਾਡੇ ਜਿਹੜੇ ਇੰਨੇ ਸਸਤੇ ਕਰਤੇ?
ਖਜ਼ਾਨਾ ਹੱਥ ਨਹੀਂ ਲੱਗਾ, ਸਿਰਫ ਇਹ ਹੈ ਕਿ ਅਸੀਂ ਦੁਨੀਆ ਦੀ ਸੇਵਾ ਕਰਨੀ ਲੋਕਾਂ ਦੀ, ਲੋਕਾਂ ਦੀ ਸੇਵਾ ਕਰਨ ਵਾਸਤੇ ਕਿ ਠੰਡ ਹੈਗੀ, ਇੰਨੀ ਠੰਡ ਪੈਂਦੀ ਕਿ ਪੁੱਛੋ ਨਾ, ਵਿਚਾਰੇ ਛੋਟੇ ਗਰੀਬ ਮਜ਼ਦੂਰ ਵਗੈਰਾ ਵੀ ਇੰਨੇ ਪਰੇਸ਼ਾਨ ਹੁੰਦੇ ਨੇ, ਉਹਨਾਂ ਨੂੰ ਇੰਨਾ ਮਹਿੰਗਾ ਕੰਬਲ ਲੈ ਕੇ ਆਉਂਦੇ ਨੇ।
ਅੱਛਾ,
ਮੈਂ ਸਿਰਫ ਇਹ ਸੋਚ ਕੇ ਕੀਤੀ ਦੁਕਾਨ ਕਿ ਗਰੀਬਾਂ ਦੀ ਸੇਵਾ ਕਰਨੀ ਬਸ।
ਹੂੰ, ਠੀਕ ਆ। ਇਸੇ ਕਰਕੇ ਤੁਸੀਂ ਰੇਟ ਘੱਟ ਰੱਖਿਆ ਕਿ ਜਿਹੜਾ ਵਿਚਾਰੇ ਆਮ ਜਨਤਾ ਵਾ, ਆਮ ਪਬਲਿਕ ਆ, ਉਹ ਵੀ ਠੰਡ ਨਾ ਲੱਗ ਸਕੇ ਉਹਨਾਂ ਨੂੰ। ਸੇਵਾ ਭਾਵਨਾ ਦੇ ਨਾਲ ਤੁਸੀਂ ਇੰਨੇ ਰੇਟ ਘੱਟ ਕਰਤੇ। ਜਿਹੜਾ ਤੁਸੀਂ ਕਹਿੰਦੇ ਹੋ ਛੇ ਸੌ ਦੇ ਦੋ, ਇੱਕ ਤੁਸੀਂ ਕਹਿ ਰਹੇ ਹੋ ਨੌ ਸੌ ਦੇ ਦੋ, ਜਿਹੜੇ ਛੇ ਸੌ ਦੇ ਦੋ ਨੇ ਉਹ ਕੰਬਲ ਕਿਹੜੇ ਨੇ ਉਹ ਵੀ ਜ਼ਰੂਰ ਦਿਖਾਇਓ, ਜਿਹੜੇ ਨੌ ਸੌ ਦੇ ਨੇ ਉਹ ਵੀ ਦਿਖਾਇਓ।
ਠੀਕ ਹੈ ਜੀ, ਛੇ ਸੌ ਵਾਲਾ ਵੀ ਦਿਖਾ ਦੇਣਾ ਜੋੜਾ ਔਰ ਨੌ ਸੌ ਵਾਲਾ ਵੀ ਜੋੜਾ ਦਿਖਾ ਦੇਣਾ, ਉਹ ਤੁਹਾਨੂੰ ਕਿਸੇ ਜਗ੍ਹਾ ਤੋਂ ਨਹੀਂ ਮਿਲੇਗਾ ਰੇਟ।
ਠੀਕ ਆ, ਜ਼ਰੂਰ।
ਸਿਰਫ ਸਿਰਫ ਦੁਨੀਆ ਦੀ ਲੋਕਾਂ ਦੀ ਸੇਵਾ ਕਰਨ ਵਾਸਤੇ ਮੈਂ ਲਗਾਏ ਨੇ ਕੰਬਲ। ਇਹ ਦੇਖ ਲਓ ਜੀ, ਇਹ ਛੇ ਸੌ ਦੇ ਦੋ, ਠੀਕ ਹੈ ਜੀ। ਇਹ ਲਓ, ਇਹ ਨੌ ਸੌ ਦੇ ਦੋ, ਕਿਸੇ ਜਗ੍ਹਾ ਤੋਂ ਨਹੀਂ ਰੇਟ ਮਿਲੇਗਾ ਇਹ ਕਿਸੇ ਜਗ੍ਹਾ ਤੋਂ। ਇਹ ਕੁਆਲ
ਫਰਕ ਕੀ ਆ ਜੀ ਛੇ ਸੌ ਤੇ ਨੌ ਸੌ ਵਾਲੇ ਦੇ ਵਿੱਚ ਫਰਕ ਦੱਸਿਓ।
ਫਰਕ ਉਹ ਸਿੰਗਲ ਬੈੱਡ ਹੈ ਤਿੰਨ ਸੌ ਛੇ ਸੌ ਵਾਲਾ ਜੋੜਾ, ਔਰ ਜਿਹੜਾ ਨੌ ਸੌ ਦਾ ਜੋੜਾ ਹੈ ਉਹ ਡਬਲ ਬੈੱਡ ਹੈ।
ਨੌ ਸੌ ਦਾ ਜੋੜਾ ਕਹਿ ਰਹੇ ਹੋ ਤੁਸੀਂ ਡਬਲ ਬੈੱਡ ਦਾ, ਦੋ ਕੰਬਲ ਦੇਣੇ ਪੈਣੇ ਤੁਹਾਨੂੰ। ਝੂਠ ਤਾਂ ਨਹੀਂ ਬੋਲ ਰਹੇ, ਸਹੀ ਬੋਲ ਰਹੇ ਹੋ ਤੁਸੀਂ?
ਬਿਲਕੁਲ, ਤੁਸੀਂ ਤੁਸੀਂ ਖੁਦ ਖਰੀਦ ਕੇ ਲੈ ਜਾਓ ਜੀ, ਮੈਂ ਤਾਂ ਕਹਿੰਦਾ ਲਵੋ, ਲੈ ਕੇ ਜਾਓ, ਔਰ ਨੌ ਸੌ ਦੇ ਦੋ ਕੰਬਲ ਦਿਆਂਗਾ, ਕੋਈ ਨਹੀਂ ਤੁਹਾਨੂੰ ਦੇਗਾ ਇੱਥੋਂ ਦੇ।
ਹੋਰ ਨਾ ਵੀਡੀਓ 'ਚ ਕਹੀ ਜਾਂਦੇ ਹੋ, ਬਾਅਦ 'ਚੋਂ ਮੁੱਕਰ ਨਾ ਜਾਇਓ।
ਨਹੀਂ ਨਹੀਂ, ਬਿਲਕੁਲ ਨਹੀਂ ਮੁਕਰਾਂਗੇ ਜੀ, ਇਹ ਸਿਰਫ ਜਨਤਾ ਦੀ ਸੇਵਾ ਕਰਨ ਵਾਸਤੇ ਹੈਗਾ ਵੇ।
ਠੀਕ ਆ, ਡਬਲ ਬੈੱਡ ਵਾਲਾ ਨੌ ਸੌ ਦਾ।
ਡਬਲ ਬੈੱਡ ਦਾ ਜੋੜਾ ਨੌ ਸੌ ਦਾ ਔਰ ਸਿੰਗਲ ਬੈੱਡ ਦਾ ਜੋੜਾ ਛੇ ਸੌ ਰੁਪਏ ਦਾ।
ਠੀਕ ਆ, ਇਹ ਜਿਹੜੇ ਵੀਡੀਓ ਦੇਖਦੇ ਨੇ, ਜੇਕਰ ਉਹ ਨਹੀਂ ਆ ਸਕਦੇ ਇੱਥੇ, ਜੇ ਉਹਨਾਂ ਨੇ ਘਰੇ ਵੀਡੀਓ ਤੁਹਾਡਾ ਤੋਂ ਕੰਬਲ ਮੰਗਾਉਣਾ ਹੋਵੇ, ਮੰਗਵਾ ਸਕਦਾ?
ਹਾਂ, ਅਸੀਂ ਘਰ ਵੀ ਕੋਰੀਅਰ ਕਰਵਾ ਦਿਆਂਗੇ ਉਹਨਾਂ ਨੂੰ, ਜੋ ਉਹਦਾ ਜੋ ਚਾਰਜਸ ਹੋਏਗਾ ਅਲੱਗ ਲੱਗੇਗਾ।
ਠੀਕ ਆ, ਉਹਦਾ ਚਾਰਜ ਅਲੱਗ ਲੱਗੂ।
ਪਲੱਸ ਜਿਹੜਾ ਇਸ ਵੀਡੀਓ ਨੂੰ ਸ਼ੇਅਰ ਕਰੇਗਾ ਪੰਜ ਬੰਦਿਆਂ ਨੂੰ ਪਹਿਲੀ ਵਾਰ, ਉਹਨੂੰ ਇੱਕ ਕੰਬਲ ਫ੍ਰੀ ਦਿਆਂਗੇ ਅਸੀਂ।
ਠੀਕ ਆ, ਆਹ ਦੇਖ ਲਓ ਹੁਣ ਜੇਕਰ ਤੁਸੀਂ ਨਹੀਂ ਵੀ ਸ਼ਾਪਿੰਗ ਕਰਨਾ ਚਾਹੁੰਦੇ, ਤੁਹਾਡੇ ਲਈ ਖਾਸ ਆਫਰ ਚਲਾਤਾ ਇਹਨਾਂ ਨੇ। ਕਹਿੰਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਅੱਗੇ ਫਾਰਵਰਡ ਕਰ ਦਿਓ, ਤੁਹਾਨੂੰ ਕੰਬਲ ਜ਼ਰੂਰ ਮਿਲ ਜਾਏਗਾ। ਇੱਕ ਇਹਨਾਂ ਕੋਲ ਖਾਸ ਆਫਰ ਹੈ ਜੀ, ਇੱਕ ਖਾਸ ਚੀਜ਼ ਲੈ ਕੇ ਆਏ ਨੇ ਇਹ। ਸਰਵਾਈਕਲ ਦੀ ਪੇਨ ਆ ਜੇ ਅੱਜ ਕੱਲ੍ਹ ਸਭ ਨੂੰ ਲਗਭਗ ਹੈ ਹੀ ਸਰਵਾਈਕਲ। ਕਹਿੰਦੇ ਸਾਡੇ ਕੋਲੇ ਸਰਾਣਾ ਅਜਿਹੀ ਕਰਾਮਾਤ ਆ, ਸਰਾਣੇ ਦੇ ਵਿੱਚ ਸਰਵਾਈਕਲ ਦਾ ਦਰਦ ਦੂਰ ਹੋ ਜਾਂਦਾ। ਕੀ ਆ ਜੀ ਸਰਾਣੇ 'ਚ?
ਇਹ ਸਰਵਾਈਕਲ ਵਾਸਤੇ ਬਹੁਤ ਪੇਨ ਵਾਸਤੇ ਹੈਗਾ ਜੀ। ਇਹ ਤੁਸੀਂ ਸਰਾਣਾ ਲਵੋ ਸਿਰ ਦੇ ਥੱਲੇ, ਬਿਲਕੁਲ ਤੁਹਾਨੂੰ ਪੇਨ ਖਤਮ ਵੀ ਹੋ ਜਾਏਗਾ ਔਰ ਠੀਕ ਰਹੇਗਾ, ਤੁਹਾਨੂੰ ਬਹੁਤ ਆਰਾਮ ਮਿਲੇਗਾ। ਔਰ ਬਾਜ਼ਾਰੋਂ ਤੁਹਾਨੂੰ ਇਹ ਮਿਲੇਗਾ ਤਿੰਨ ਸੌ ਸਾਢੇ ਤਿੰਨ ਸੌ ਰੁਪਏ ਦਾ ਇੱਕ ਪੀਸ, ਮੇਰੇ ਕੋਲ ਮਿਲੇਗਾ ਤੁਹਾਨੂੰ ਸਵਾ ਦੋ ਸੌ ਰੁਪਏ ਦਾ ਇੱਕ ਪੀਸ।
ਠੀਕ ਆ, ਦਵਾਈਆਂ ਤੇ ਇੰਨੇ ਪੈਸੇ ਖਰਚ ਲਏ, ਇਹ ਸਰਾਣੇ ਦੇ ਵਿੱਚ ਹੀ ਅਜਿਹੀ ਕਰਾਮਾਤ ਆ, ਇਹ ਸਰਾਣੇ ਨਾਲ ਹੀ ਕਹਿੰਦੇ ਸਰਵਾਈਕਲ ਠੀਕ ਕਰ ਦੋਗੇ ਤੁਸੀਂ। ਰੇਟ ਵੀ ਕੁਝ ਨਹੀਂ ਜ਼ਿਆਦਾ, ਦਵਾਈਆਂ ਤੇ ਹਜ਼ਾਰਾਂ ਰੁਪਈਏ ਲੱਗ ਜਾਂਦੇ ਨੇ, ਸਵਾ ਦੋ ਸੌ ਰੁਪਏ ਦਾ ਸਰਾਣਾ ਕਹਿ ਰਹੇ ਹੋ।
ਹਾਂਜੀ, ਬਿਲਕੁਲ ਸਵਾ ਦੋ ਸੌ ਦਾ ਸਰਾਣਾ ਦਿਆਂਗੇ, ਸਾਢੇ ਚਾਰ ਸੌ ਰੁਪਏ ਦਾ ਜੋੜਾ, ਕਿਸੇ ਕੋਲੋਂ ਨਹੀਂ ਮਿਲੇਗਾ ਇਹ ਵਾਲਾ। ਇਹਦੀ ਫਾਈਬਰ ਵਗੈਰਾ ਬਹੁਤ ਅੱਛੀ ਫਾਈਬਰ ਹੈਗੀ ਹੈ, ਪਲੱਸ ਸਰਦੀਆਂ ਨੂੰ ਨਿੱਘਾ ਵੀ ਰਹੇਗਾ ਔਰ ਗਰਮੀਆਂ ਵਾਸਤੇ ਵੀ ਸਹੀ ਰਹੇਗਾ। ਜਿਹੜੇ ਅੱਜ ਕੱਲ੍ਹ ਦੇ ਬੱਚਿਆਂ ਤੋਂ ਵੀ ਸਰਵਾਈਕਲ ਹੈ ਔਰ ਵੱਡਿਆਂ ਨੂੰ ਵੀ ਸਰਵਾਈਕਲ ਹੈ ਜ਼ਿਆਦਾਤਰ, ਲੇਕਿਨ ਇਹ ਸਰਾਣਾ ਲਵੋ, ਤੁਹਾਨੂੰ ਬਿਲਕੁਲ ਸਰਵਾਈਕਲ ਨਾਈਨਟੀ ਪਰਸੈਂਟ ਠੀਕ ਹੋਏਗਾ।
ਇਹ ਸਰਾਣਾ ਜ਼ਰੂਰ ਵਰਤ ਲਿਓ ਜੇਕਰ ਤੁਹਾਨੂੰ ਸਰਵਾਈਕਲ ਆ। ਕਹਿੰਦੇ ਇਹ ਦਾਅਵਾ ਕਰ ਰਹੇ ਨੇ ਇਹ ਸਰਾਣੇ ਦੇ ਵਿੱਚ ਅਜਿਹੀ ਕਰਾਮਾਤ ਆ, ਅਜਿਹੀ ਕਰਾਮਾਤ ਆ, ਸਰਾਣੇ ਦੇ ਵਿੱਚ ਸਰਵਾਈਕਲ ਠੀਕ ਕਰ ਦੂ ਤੁਹਾਡਾ। ਕੰਬਲਾਂ ਦੀ ਜੇ ਗੱਲ ਕਰ ਲਈਏ, ਕੰਬਲ ਸਾਨੂੰ ਜ਼ਰੂਰ ਦਿਖਾਇਓ, ਹੋਰ ਕਿਹੜੇ ਕਿਹੜੇ ਕਲਰ ਪਏ ਨੇ ਤੁਹਾਡੇ ਕੋਲੇ, ਕਿਹੋ ਜਿਹੀ ਕੁਆਲਿਟੀ ਇਹਨਾਂ ਦੀ ਜ਼ਰੂਰ ਦੱਸਿਓ। ਪਰ ਜੇਕਰ ਇਹਨਾਂ ਤੇ ਕੱਲ੍ਹ ਨੂੰ ਬੁਰ ਉੱਠ ਖੜਦਾ ਜਾਂ ਕੁਝ ਹੋਰ ਹੁੰਦਾ, ਜ਼ਿੰਮੇਵਾਰੀ ਲੈਂਦੇ ਹੋ ਤੁਸੀਂ?
ਬਿਲਕੁਲ, ਨਾ ਬੁਰ ਹੋਏਗਾ, ਨਾ ਸ਼ਲਿੰਗ ਹੋਏਗਾ, ਨਾ ਲਟਕੇਗਾ, ਸਭ ਤੋਂ ਵਧੀਆ ਰਹੇਗਾ ਜੀ। ਇਹ ਇਹ ਦੇਖ ਲਓ ਜੀ।
ਠੀਕ ਆ, ਠੀਕ ਹੈ, ਐਡਰੈਸ ਤੇ ਆਪਣਾ ਫੋਨ ਨੰਬਰ ਜ਼ਰੂਰ ਦੱਸ ਦਿਓ ਜੇ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ।
ਹਾਂ, ਐਡਰੈਸ ਮੇਰਾ ਹੈਗਾ ਪਿੰਡ ਸੀ ਬੱਸ ਅੱਡੇ ਦੇ ਕੋਲ, ਔਰ ਟੈਲੀਫੋਨ ਨੰਬਰ ਹੈ ਛੇ ਦੋ ਅੱਠ ਜ਼ੀਰੋ ਜ਼ੀਰੋ ਬਾਰਾਂ ਅੱਠ ਅਠਾਹਠ। ਇਸੀ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ।
ਠੀਕ ਹੈ,
ਔਰ ਕੋਈ ਵੀ ਕੰਬਲ ਅਗਰ ਮੰਗਵਾਉਣਾ ਹੋਵੇ ਕੋਰੀਅਰ ਰਾਹੀਂ ਤੁਹਾਨੂੰ ਮਿਲ ਜਾਏਗਾ ਜੀ। ਜੋ ਕੋਰੀਅਰ ਦਾ ਖਰਚਾ ਹੋਏਗਾ ਉਹ ਤੁਹਾਡੇ 'ਤੇ ਪਏਗਾ ਜੀ।
ਠੀਕ ਹੈ।
ਇਹ ਕਹਿੰਦੇ ਤੁਸੀਂ ਘਰੇ ਬੈਠੇ ਵੀ ਕੰਬਲ ਮ- ਮੰਗਵਾ ਸਕਦੇ ਹੋ, ਸਾਡੇ ਕੋਲੇ ਵੱਖਰੀ ਵੈਰਾਈਟੀ ਆ, ਤੁਹਾਨੂੰ ਕਿਤੇ ਵੀ ਇਸ ਰੇਟ ਤੇ ਕੰਬਲ ਨਹੀਂ ਮਿਲਣੇ। ਇਹ ਸਰਾਣੇ ਕਹਿੰਦੇ ਨਹੀਂ ਮਿਲਣੇ ਤੁਹਾਨੂੰ ਅਜਿਹੇ, ਸਾਡੇ ਕੋਲੇ ਸਰਾਣੇ ਨੇ, ਸਰਵਾਈਕਲ ਠੀਕ ਕਰਦੇ ਨੇ। ਸ਼ਿਵ ਕੰਬਲ ਭੰਡਾਰ, ਪਿੰਡ ਸਰੀ, ਮਲੇਰਕੋਟਲਾ ਰੋਡ ਤੇ ਇਹਨਾਂ ਦੀ ਦੁਕਾਨ ਹੈ ਸਥਿਤ। ਜੇਕਰ ਤੁਸੀਂ ਸ਼ਾਪਿੰਗ ਕਰਨਾ ਚਾਹੁੰਦੇ ਹੋ, ਜੇ ਤੱਕ ਕਰ ਵੱਡੀ ਗਿਣਤੀ ਦੇ ਵਿੱਚ ਕਿਸੇ ਨੇ ਕੰਬਲ ਖਰੀਦਣੇ ਨੇ, ਕੁਝ ਰੇਟ ਘੱਟ ਕਰ ਲਓਗੇ? ਵਿਆਹ ਸ਼ਾਦੀਆਂ ਵਾਲੇ ਦੇਣ ਦੀ ਕੁੜੀਆਂ ਲਈ ਕੰਬਲ ਖਰੀਦਦੇ ਨੇ ਅਗਲੇ, ਕੁਝ ਰੇਟ ਵਾਜਬ ਕਰ ਲਓਗੇ ਜੇ ਵੱਡੀ ਗਿਣਤੀ 'ਚ ਖਰੀਦਦਾ?
ਅਗਰ ਲੜਕੀਆਂ ਦੀ ਗੱਲ ਆ ਗਈ ਸ਼ਾਦੀ ਵਾਸਤੇ ਤੇ ਹੋਰ ਵੀ ਰੇਟ ਅਸੀਂ ਘਟਾ ਦਿਆਂਗੇ, ਸਿਰਫ ਲੜਕੀ ਵਾਸਤੇ ਕਿ ਜਿਹੜੇ ਮਿਲਣੀ ਵਾਸਤੇ ਦਿੱਤੇ ਜਾਂਦੇ ਨੇ, ਹੋਰ ਵੀ ਜੋ ਗੁੰਜਾਇਸ਼ ਹੋਗੀ ਕਰ ਦਿਆਂਗੇ। ਇਹ ਤਾਂ ਸੇਵਾ ਹੈ, ਕੰਨਿਆਦਾਨ ਵਾਸਤੇ ਤਾਂ ਸੇਵਾ, ਜੋ ਕਹੋਗੇ ਉਹ ਕਰ ਦਿਆਂਗੇ ਅਸੀਂ।
ਠੀਕ ਆ।
ਹਾਂਜੀ, ਕੰਨਿਆ
ਵਿਆਹ ਸ਼ਾਦੀਆਂ ਲਈ ਕਹਿੰਦੇ ਖਾਸ ਆਫਰ ਕਰ ਦਾਂਗੇ, ਕੰਨਿਆਦਾਨ ਸੇਵਾ ਵਾ, ਲੜਕੀਆਂ ਦੇ ਜੇਕਰ ਵਿਆਹ ਵਾ ਕਹਿੰਦੇ ਤਾਂ ਵੀ ਸਾਡੇ ਨਾਲ ਸੰਪਰਕ ਕਰ ਦਿਓ, ਤੁਹਾਨੂੰ ਖਾਸ ਰੇਟਾਂ ਦੇ ਵਿੱਚ ਡਿਸਕਾਊਂਟ ਦੇਵਾਂਗੇ, ਖਾਸ ਰੇਟਾਂ ਦੇ ਵਿੱਚ ਡਿਸਕਾਊਂਟ ਦੇਵਾਂਗੇ। ਇੱਕ ਵਾਰੀ ਐਡਰੈਸ ਜ਼ਰੂਰ ਬੋਲ ਦਿਓ ਆਪਣੇ ਮੂੰਹੋਂ।
ਬੱਸ ਅੱਡੇ ਦੇ ਬਿਲਕੁਲ ਬੈਕ ਸਾਈਡ 'ਤੇ ਪਹਿਲੀ ਪਹਿਲੀ ਦੂਜੀ ਦੁਕਾਨ ਮੇਰੀ ਹੈਗੀ ਹੈ ਜੀ।
ਜੇਕਰ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ, ਇਹਨਾਂ ਨਾਲ ਜ਼ਰੂਰ ਸੰਪਰਕ ਕਰਿਓ। ਅਜਿਹੀਆਂ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਹਾਂਗੇ ਤੁਹਾਡੇ ਨਾਲ। ਧੰਨਵਾਦ।